ਮੇਰਾ ਪ੍ਰਣਾਮ ਸਤਿਗੁਰੂ ਦੀ ਸਾਜਿਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸਾਰਿਆ ਇੰਦਰੀਆਂ ਦੁਆਰਾ ਅਵਿਸ਼ਭਿਦੇ ਹੋਏ ਸਾਨੂੰ ਸਿੱਖਿਆ ਦਿੰਦੇ ਹਨ ਗਰੀਬਨੁ ਆਸਿ ਤੇ ਪਾਤਸ਼ਾਹ ਜੀ ਕਿਆ ਸੁਣੇਂ ਦੂ ਕੂੜੇ ਜੇ ਜੀਵੋ ਜ ਸੁਣੇ ਤਾ ਪਰਮੇਸ਼ਰ ਦੇ ਨਾਮ ਨੂੰ ਸੁਰਨਾ ਕਰ ਕਿਆ ਸੁਣਿੰਦੋ ਕੂੜੀ ਕੂੜੇ ਪਜਾਰਖਾਂ ਦੀਆਂ ਗੱਲਾਂ ਸੁਣਵਾ ਹੈ ਕੀ ਕੂੜ ਝੂਠ ਲੋਕਾਂ ਦਾ ਬਕਵਾਸ ਕੀਤਾ ਹੋਇਆ ਜਿਵੇਂ ਸਿੰਮੀਆਂ ਦੇ ਵਿੱਚ ਲੋਕ ਬਕਵਾਸ ਕਰਦੇ ਐ ਇੰਗੀਆਂ ਗੱਲਾਂ ਨੂੰ ਕੂੜ ਝੂਠੀਆਂ ਨੂੰ ਕੀ ਸੁਣਦਾ ਹੈ ਵੰਜ ਵੰਜਨ ਪਵਨ ਚੂਲ ਆਰੇਆ ਇਹ ਸਾਰੇ ਤੇਰੇ ਸੁਣ ਵਾਲੇ ਬਾਖ ਹਨ ਇਹ ਵੰਜ ਚਲੇ ਜਾਣਗੇ ਸਾਰੇ ਪਦਾਰਥ ਝੂਠੀ ਇਸ ਪ੍ਰਕਾਰ ਪਵਨ ਚੁਲਾ ਰਿਹਾ ਪਵਨ ਦੇ ਬੁੱਲੇ ਆਉਂਦੇ ਐ ਹਵਾ ਦੇ ਬੁੱਲੇ ਚਲੇ ਜਾਂਦੇ ਆਉਂਦੇ ਪੱਤਿਆਂ ਨੂੰ ਖੜਕਾ ਕੇ ਚਲੇ ਜਾਂਦੇ ਐ ਇਸੇ ਪ੍ਰਕਾਰ ਵੰਨ ਪਵਨ ਚੁਲਾ ਰਿਹਾ ਕੋਉਣ ਵੀ ਨਹੀਂ ਜਿਹੜੇ ਵਿਰਸਵਾਕ ਕਰਨਗੇ ਉਹਨਾਂ ਦੇ ਝੋਲੇ ਬੁੱਲੇ ਦੇ ਨਾਲ ਪੁਰਖਾਂ ਨੂੰ ੁਰਸ਼ਾ ਆਉਂਦਾ ਹੈ ਵਿਸ਼ਿਆਂ ਦੀਆਂ ਗੱਲਾਂ ਸੁਣ ਸੁਣ ਕੇ ਝੂਲਣ ਲੱਗ ਜਾਂਦੇ ਐ ਮਾਸਤ ਹੋ ਜਾਂਦੇ ਐ ਇਹ ਪੌਣ ਦੇ ਖੜਕੇ ਬੁੱਲੇ ਦੇ ਆਉਣੇ ਕਰਕੇ ਜਿਵੇਂ ਪੱਤੇ ਖੜਕਦੇ ਐ ਐ ਜੀਵ ਜਿਹੜੇ ਐ ਸੰਸਾਰੂਪੀ ਬਿਰਸ਼ ਵਿੱਚ ਪੱਤਿਆਂ ਦੀ ਨਹੀਂ ਲੱਗੇ ਹੋਏ ਆਪੋ ਜੀ ਬਿਸ਼ਾਇਆਂ ਗੱਲਾਂ ਵਿੱਚ ਝੂਲਦੇ ਐ ਮਸਤ ਹੁੰਦੇ ਐ ਪੌਣ ਦੇ ਬੁੱਲਿਆਂ ਦੀ ਨਹੀਂ ਇਹ ਸਭ ਕੁਝ ਚਲੇ ਜਾਵੇਗਾ ਨਾਸ ਹੋ ਜਾਣਗੇ ਇਹਨਾਂ ਪਦਾਰਥਾਂ ਨੂੰ ਇਹਨਾਂ ਲੋਕਾਂ ਦੀਆਂ ਝੂਠੀਆਂ ਗੱਲਾਂ ਨੂੰ ਕੀ ਸੁਣਦੇ ਹੋ ਨਾਨਕ ਸੁਨੀਰ ਤੇ ਪਰਵਾਨ ਸੁਖਦੇਵ ਪਾਤਸ਼ਾਹ ਜੀ ਫਰਮਾਉਂਦੇ ਹਨ ਸੁਨੀਰ ਨਾਮ ਕੰਨ ਜਿਹੜੇ ਸੁਣਵਾਲੇ ਆਹ ਕੰਨ ਪ੍ਰਮਾਨ ਨਹੀਂ ਕਹਨ ਸੁਣਨ ਵਾਲੇ ਜੋ ਸੁਨੇਂਦੇ ਸੱਚ ਧਣੀ ਜਿਹੜੇ ਕੰਨ ਸੰਗਤ ਤੇ ਵਿਸ਼ਵਾਸ ਦੇ ਸਾਥ ਲੋਕੇ ਸੱਚੇ ਪਰਮੇਸ਼ਰ ਅਲੀ ਮਾਲਕ ਦਾ ਜਸ ਸੁਣਦੇ ਹੈ ਉਹ ਕੰਨ ਪ੍ਰਮਾਨੀਕ ਸੰਖਲੇ ਹੈ ਬਾਕੀ ਦੇ ਕੰਨ ਜਿਹੜੇ ਹੈ ਜਿਵੇਂ ਸਤਾਨੀਆਂ ਬਰਮੀਆਂ ਹੁੰਦੀਆਂ ਇਸ ਪ੍ਰਕਾਰ ਦੇ ਕੰਨ ਸਮਝਣੇ ਚਾਹੀਦੇ ਆ ਇਸ ਪ੍ਰਕਾਰ ਸਾਹਿਬ ਜੀ ਕੰਨ ਉਹ ਪ੍ਰਮਾਨੀਕ ਹੈ ਜੋ ਸੱਚੇ ਧਨੀ ਪਰਮੇਸ਼ਰ ਜਸ ਮਾਲਕ ਦੇ ਜਸ ਨੂੰ ਸੁਣਦੇ ਹੈ ਸ਼ਾਂਤ ਤਿੰਨ ਮਹਾਰਾਜ ਦੇ ਨਾਮ ਸੁਣ ਤੋਂ ਬਿਨਾਂ ਬਰਮੀ ਵੀ ਨਹੀਂ ਜਿਵੇਂ ਸਪ ਰੰਦਾ ਹੈ ਅਹੇ ਰੀਵਾਜਾਂ ਨੂੰ ਸੁਣਨ ਵਾਲੇ ਕੰਨ ਹਨ ਸ਼ਾਂਤ ਤਿੰਨ ਕੋਲ ਕੁਮਾਈ ਉਹਨਾਂ ਤੋਂ ਸ਼ੰਤ ਮਹਾਰਾਜ ਅਸੋ ਚਾਰਦੇ ਹੋਏ ਛੇ ਛੇ ਤੂਕਾਂ ਦੇ ਸ਼ੰਤ ਚਾਰਦੇ ਹੋਏ ਫਰਮਾਉਂਦੇ ਹਨ ਸੰਗੀਤ ਤੇ ਕਾਵ ਨੂੰ ਮਿਲਾ ਕੇ ਸ਼ੰਤੋਚਾਰਨ ਕੀਤੇ ਮਹਾਰਾਜ ਨੇ ਤਿੰਨ ਤੋਂ ਕੋਲ ਵਾਰਨੇ ਕੁਮਾਈ ਜਾਈਏ ਵਾਰਨੇ ਮਨ ਬਾਣੀ ਸਹਿਲ ਕਰਕੇ ਜਾਈਏ ਉਹਨਾਂ ਤੋਂ ਆਪਣਾ ਆ ਵਾਰੀਏ ਉਹ ਭਾਈ ਪਰ ਕਮਿਆ ਕਰੀਏ ਉਹਨਾਂ ਨੂੰ ਵਾਰਨੇ ਜਾਈਏ ਉਹਨਾਂ ਤੋਂ ਜਿਨ੍ਹਾਂ ਪ੍ਰਭ ਸਰਬਣੀ ਸੁਣਿਆ ਰਾਮ ਜਿਨ੍ਹਾਂ ਨੇ ਪ੍ਰਭ ਅਕਾਲ ਪੁਰਖ ਨੂੰ ਇੰਨਾ ਕੰਨਾਂ ਨੂੰ ਸਫਲੇ ਕਰਨ ਵਾਸਤੇ ਮਹਾਰਾਜ ਦੇ ਨਾਮ ਨੂੰ ਸਰਬਾਤਮ ਵਿਸ਼ਵਾਸ ਰੂਪੀ ਕੰਨਾਂ ਦੇ ਸਵੇਦ ਸਰਵਣ ਕੀਤਾ ਰਾਮ へ ਭਾਈ ਤੇ ਸਹਿਜ ਸੁਹੀਲੇ ਉਹ ਬੰਕੋ ਸ਼ਾਂਤੀ ਪੂਰਵ ਕੋ ਕਈ ਜੇ ਮਰਜਤਨੀ ਸਹਿਲੇ ਸੁਖੀ ਹੋ ਗਏ ਇਹਨੂੰ ਹਾਰ ਹਾਰ ਰਸਨਾ ਭਣਿਆ ਰਾਮ ਹਰ ਜੋ ਪਰਮੇਸ਼ਰ ਸਾਰਿਆਂ ਪਾਪਾਂ ਦਾ ਹਾਰ ਕੋ ਹੈ ਤੇ ਸਰੀ ਨੂੰ ਰਸਨਾ ਕਰਕੇ ਰਸ ਦੇ ਗਿਆਤੀ ਜੋ ਰਸਨਾ ਹੈ ਇਹਨਾਂ ਰਸ ਲੈਂਦਿਆਂ ਹੋਇਆਂ ਭਣਿਆ ਬਾਗ ਕੇਂਦਰੀ ਦਾ ਕੰਮ ਹੈ ਉਚਾਰਨ ਕੀਤਾ ਜੁਬਾਮ ਦੇ ਨਾਮ ਤੇ ਰਸ ਲਿਆ ਨਾਮ ਦਾ RAM ਹੈ ਭਾਈ ਇਹ ਸਹਿਜ ਸੁਹੀਲੇ ਗੁਣ ਹੈ ਅਮੂਲੇ ਉਹ ਸਹਿਜ ਅਵਸਥਾ ਨੂੰ ਪ੍ਰਾਪਤ ਹੋ ਕੇ ਸੁਖੀ ਹਨਗੇ ਅਮੋਲਕ ਗੁਣ ਗਿਆਨ ਵਾਲੇ ਸਤ ਸੰਤੋਖ ਗੁਣਾ ਵਾਲੇ ਅਮੋਲਕ ਗੁਣਾ ਵਾਲੇ ਨੂੰ ਕਿਤੋਂ ਵੀ ਮੁੱਲ ਨਹੀਂ ਮਿਲਦੇ ਗੁਣ ਜਗਤ ਉਦਾਹਰਨ ਆਏ ਇਹ ਇਸ ਵੀ ਮੁਕਤ ਹਨ ਤੇ ਸਾਰੇ ਸੰਸਾਰ ਇਹ ਉਧਾਰ ਕਰਨ ਵਾਸਤੇ ਆਏ ਹੈ ਜਿਹੜੇ ਐਸੇ ਪਰਮੇਸ਼ਰ ਨੂੰ ਕੰਨੀ ਸੁਣਦੇ ਐ ਰਸਨਾ ਨਾਲ ਉਚਾਰਦੇ ਹਨ ਭੈ ਬੂਰਥ ਸਾਗਰ ਪ੍ਰਭ ਚਰਨ ਇਹ ਭੈ ਦਾਕ ਜੋ ਸੰਸਾਰ ਸਮੁੰਦਰ ਹੈ ਇਸ ਤੇ ਤਾਰ ਕਰਨ ਵਾਸਤੇ ਮਹਾਰਾਜ ਦੇ ਚਰਨਾਂ ਦਾ ਧਿਆਨ ਇਹ ਜਹਾਜ਼ ਵੀ ਨਹੀਂ ਆਈਆਂ ਇੱਕ ਇਤੇ ਪਾਰ ਲੰਘਾਏ ਕਿਦਵੇਂ ਉਹਨੂੰ ਮਹਾਰਾਜ ਦੇ ਚਰਨਾਂ ਦੀ ਓਟ ਵੇਖ ਕੇ ਨਾਮ ਦੇ ਆਹ ਕਿਤਿਆਂ ਨੂੰ ਸੰਸਾਰ ਸਮੋਤੋਂ ਪਾਰ ਲੰਘਾਤਾ ਹੈ ਜਿਨ ਕਉ ਕਿਰਪਾ ਕਰੀ ਮੇਰਾ ਠਾਕੁਰੂ ਜਿਹੜਾ ਮਾਰਾ ਦੇ ਚਰਨਾਂ ਦਾ ਭੈ ਧਾਰਨ ਕਰਨੇ ਨੂੰ ਮਾਰਾ ਨੂੰ ਹਰ ਵਕਤ ਸੁਲਿਨਾ ਕਿ ਮੇਰੇ ਹਿਰਦੇ ਦੇ ਸੱਚੇ ਪਾਤਸ਼ਾਹ ਦੇ ਚਰਨ ਨਾਮੇ ਇੱਕ ਜਹਾਜ਼ ਹੈ ਇਸ ਤੇ ਚੜ ਕੇ ਕਿਤਿਆਂ ਨੂੰ ਪ੍ਰਭੂ ਦੇ ਚਰਨਾਂ ਦਾ ਭੈ ਹਰ ਵਕਤ ਹੰਗ ਸੰਗ ਸਮਝਣਾ ਕਰਨ ਪੂਜਨੀਕ ਪ੍ਰਭੂ ਦਾ ਭੈ ਰੱਖਣਾ ਮਾਰਾ ਨੂੰ ਜਾਣਣਾ ਨਾ ਆਸਰਾ ਲੈਣਾ ਮਹਾਰਾਜ ਦੇ ਚਰਨਾਂ ਦਾ ਭਾਇ ਰੱਖਣਾ ਕਿ ਮਹਾਰਾਜ ਸਭ ਨੂੰ ਦਾ ਸਦ ਵੇਖਦਾ ਇਹ ਭਾਇ ਦਾ ਇੱਕ ਸੰਸਾਰ ਖੁੰਦ ਤੋਂ ਕਿੰਨੇ ਪ੍ਰਭੂ ਦੇ ਚਰਨਾਂ ਦੇ ਧਿਆਨ ਨੂੰ ਪੀ ਜਹਾਜ਼ ਚੜ੍ਹ ਕੇ ਆਪਾਰ ਲੰਘੇ ਹੈ ਦੇਖ ਜਿਨੀਆਂ ਨੂੰ ਪਾਰ ਲੰਘਾ ਦਿੱਤਾ ਹੈ ਜਿਨਕੋ ਕਿਰਪਾ ਕਰੀ ਮੇਰਾ ਠਾਕੁਰ ਜਿਨੋ ਦੇਤੇ ਮੇਰੇ ਠਾਕੁਰ ਸੋਮੀ ਮਾਲਕ ਨੇ ਕਿਰਪਾ ਦਿੱਸਤੀ ਕੀਤੀ ਹੈ ਜਿਨ ਕਾ ਲੇਖਾ ਨਾ ਗਣਿਆ ਉਹਨਾਂ ਦਾ ਸਾਫਤਾ ਮੁੱਕ ਗਿਆ ਧਰਮ ਰਾਏ ਦੇ ਕਾਗਜ਼ ਸਾਰੇ ਜੇ ਨਾ ਲਿਖ ਲੇਖਾ ਸਮਝਾ ਉਹਨਾਂ ਦੇ ਅੰਤਾਂ ਕਰਦੇ ਸੰਸਕਾਰ ਸਾਰੇ ਧੋਤੇ ਗਏ ਉਹਨਾਂ ਦਾ ਸਾਫਤਾ ਆਪ ਨਹੀਂ ਗਿਣਿਆ ਵਿਚਾਰਿਆ ਗਿਆ ਇਹ ਤੇਰੇ ਸਹੂਲ ਨੂੰ ਕਮਾਈ ਸਤਿਗੁਰ ਨਾਨਕ ਦੇਵ ਜੀ ਕਹਿੰਦੇ ਨੇ ਉਹਨਾਂ ਤੋਂ ਕੋਲ ਬਾਹਰ ਨੇ ਕੋਈ ਬਾਹਰ ਨੇ ਜਾਈਏ ਵਾਰ ਵਾਰ ਮਨ ਬਾਣੇ ਸਵੀਕਾਰ ਕੇ ਜਿਨ ਪ੍ਰਭ ਸਰਬਣੀ ਸੁਣਿਆ ਜਿਨ੍ਹਾਂ ਨੇ ਕਾਇਰ ਸਹਿਆ ਤੇ ਉਸ ਆਸ੍ਰੀ ਕੰਨਿਆ ਨਾਲ ਵਾਹਿਗੁਰੂ ਦੇ ਜਸ ਨੂੰ ਸੁਣਨਾ ਕੀਤਾ ਹੈ ਤਲੂਕ ਨੂੰ ਲੋਈ ਨੂੰ ਲੋਈ ਦੇਖੋ ਮੇਰੇ ਤੋਂ ਅਰਾ ਦੇਸ਼ ਬਸ ਦੇਖਾਂ ਤੇ ਲੋਰ ਨੂੰ ਲੋਈ ਦੇਖੋ ਕਿਤਾਈ ਲੋਈ ਨੇ ਅੱਖਾਂ ਦੇ ਨਾਲ ਲੋਈ ਸ੍ਰਿਸ਼ਟੀ ਨੂੰ ਦੇਖਦੇ ਹੋ। ਪਿਆਸ ਨਾ ਬੁਝੈ ਮੂਹ ਪਣੀ ਸਾਡੇ ਅੰਦਰ ਦਾ ਸ੍ਰਿਸ਼ਟੀ ਵੇਖਣ ਦੀ ਪਿਆਸ ਨਹੀਂ। ਐਤਾ ਇਹਨਾਂ ਨੇਤਰਾ ਦੇ ਨਾਲ ਮਨ ਬਗ ਰੂਪੀ ਨੇ ਤਾਂ ਲੋਈ ਪ੍ਰਕਾਸ਼ ਰੂਪ ਨੂੰ ਵੇਖਣਾ ਚਾਹੁੰਦੇ ਆ। ਜੋ ਲੋਈ ਸਾਰਿਆਂ ਦਾ ਪ੍ਰਕਾਸ਼ ਕੁਬ੍ਰਹਮ ਹੈ। ਇਹਨਾਂ ਅੱਖਾਂ ਨਾਲ ਵੇਖਣਾ ਕਰੀਏ ਪਿਆਸ ਨਾ ਬੁੱਝੇ ਮਨ ਇਹਨੂੰ ਦੇਖੀ ਜਾਈਏ ਸਾਡੇ ਅੰਦਰ ਪਿਆਰ ਇੱਛਾ ਹੈ ਮੂ ਬਹੁਤ ਹੀ ਮੈਨੂੰ ਕਣੀ ਬਹੁਤ ਹੀ ਲੱਗੀ ਹੋਈ ਪਿਆਸ ਹੈ ਮਹਾਰਾ ਦੇ ਇਹਨਾਂ ਅੱਖਾਂ ਨਾਲ ਦੀਬਨੇ ਜੀ ਜਾਰ ਸਾਹਿਬ ਕਸ਼ਮੀਰਿਸ ਕਾ ਮੂਲ ਅੱਖਾਂ ਨਾਲ ਹੈ ਜੇ દર્શન ਕਰਨਾ ਮਹਾਰਾ ਸੱਚੇ ਪਾਤਸ਼ਾਹ ਦਾ ਇਹ ਸੰਗੇਦੀ ਲੋਈ ਪ੍ਰਕਾਸ਼ ਰੂਪ ਦੇ દર્શન ਕਰਨ ਦੀ ਲੋਣਾ ਵਿੱਚ ਇੱਛਾ ਹੈ ਦਰਸਾਰੀ ਪਿਆਸ ਇੱਛਾ ਲੱਗੀ ਹੋਈ ਐ ਨਾਨਕ ਤੇ ਬਿਆਸ ਨੂੰ ਬੁਝੇ ਉਹ ਪਿਆਸ ਆ ਜੀ ਦਰਸ਼ਨਾ ਦੀ ਬੁਝਦੀ ਨਹੀਂ ਮਿਟਦੀ ਨਹੀਂ ਹੈ ਮੂੰ ਕਣੀ ਸਾਨੂੰ ਕਣੀ ਬਹੁਤ ਹੀ ਲੱਗੀ ਹੋਈ ਆ ਪਿਆਸ ਦਰਸ਼ਨਾ ਦੀ ਦਰਸ਼ਨ ਤਿਆਸੀ ਦਿਨ ਸੋ ਰਾਤ ਜਿਗਮੋ ਅੰਦਰ ਨੀਤਾ ਬੋਲਣਾ ਬੀਬੀਆ ਬਾਜਾ ਤੇ ਕੇਖਣ ਨਾਨਕ ਸੇ ਅਖੜੀਆਂ ਬਿਆਨ ਸੰਗੁਰੂ ਸਾਹਿਬ ਜੀ ਕੰਨੋਂ ਓਖੋ ਪਾਈਓ ਗਿਆਨ ਦੂਸਰੀਆਂ ਅੱਖਾਂ ਹਨ ਗਈਆਂ ਜਿੰਨੀ ਦਿਸੰਦੂ ਮਾ ਪਿਦੀ ਜਿਨ੍ਹਾਂ ਦੇ ਨਾਲ ਮੇਰਾ ਪੀਰੀ ਪਤੀ ਪਰਮੇਸ਼ਰ ਦਰਸ਼ਦਾ ਹੈ ਉਹ ਕਿਹੜੀਆਂ ਅੱਖਾਂ ਹੈ ਉਹ ਕਹਨ ਵਰਾਗ ਤੇ ਬਵੇਕ ਪ੍ਰੋਹ ਤੇ ਪ੍ਰੋਗ ਗਿਆਨ ਰੂਪ ਹੈ ਸੋਖੜੀਆਂ ਸਤਦੀਆਂ ਅੱਖਾਂ ਲੋੜ ਸੋਤ ਕਰੇ ਜਿਹੜੀ ਸ੍ਰੇਧ ਪ੍ਰੀਤੀ ਕਰਨੀ ਹੈ ਸੁਰਤ ਨੂੰ ਜਗਾਉਣਾ ਪਰਮੇਸ਼ਰ ਵਿੱਚ ਇਹ ਅੱਖਾਂ ਹਨ ਜਿਨ੍ਹਾਂ ਦੇ ਨਾਲ ਮੇਰਾ ਪਿਆਰਾ ਆਕਾਲ ਪੁਰਖ ਦਸਵਾ ਹੈ ਦੂਦ ਹੈ ਤੂੰ ਨੂੰ ਮੇਟਣ ਵਾਲੀਆਂ ਜਿਹੜੀਆਂ ਅਨਹੋਰ ਅੱਖਾਂ ਹਨ ਇੱਕ ਤਾਂ ਵਾਲੀਆਂ ਸਾਰੇ ਜੀ ਪਰਮੇਸ਼ਰ ਦੀ ਜੋਤ ਨੂੰ ਦੇਖਣਾ ਜੀ ਉਸ ਰੂਪ ਨੂੰ ਦੇਖਣਾ ਜਿਨ੍ਹਾਂ ਕਰਕੇ ਮੇਰਾ ਪਿਆਰਾ ਦਸਵਾ ਹੈ ਸ਼ਾਂਤ ਜਿਨਹੀ ਹਰ ਪ੍ਰਭ ਦਿੱਠਾ ਜਗਨਨ ਭਾਈ ਮਨੁਭੁਤ ਰੂਪੀ ਨੇਤਰਾਂ ਨਾਲ ਵਿराग ਵੇਖ ਰੂਪੀ ਨੇਤਰਾਂ ਨਾਲ ਪ੍ਰੋਖ ਬ੍ਰੋਗਿਆ ਰੂਪੀ ਅੱਖਾਂ ਨਾਲ ਜਿਨ੍ਹਾਂ ਨੇ ਸਾਧ ਸੰਗਤ ਦੀ ਮੇਰੇ ਹਰੀ ਪੂਰ ਦੇ ਦਰਸ਼ਨ ਦੇਖੇ ਹੈ ਦਿਨ ਕੁਰਬਾਨੇ ਰਾਮ ਨੂੰ ਕੁਰਬਾਨ ਬਿਹਾਰ ਜਾਈਏ ਰਾਮ へ ਭਾਈ ਇਹ ਸਾਚੀ ਦਰਗਹ ਹੈ ਭਾਣੇ ਰਾਮ ਭਾਈ ਸੇ ਤਿੰਨ ਲੋਕਾਂ ਵਿੱਚੋਂ ਸੱਚੀ ਦਰਗਾਹ ਸਾਧ ਸੰਗਤ ਵਿੱਚ ਸੱਚੀ ਦਰਗਾਹ ਸੱਚਖੰਡ ਵਿੱਚ ਸੱਚੀ ਦਰਗਾਹ ਪਰੀਆਪਰ ਵਿੱਚ ਸੱਚੀ ਦਰਵੇ ਅੰਦਰ ਗਏ ਜਗ੍ਹਾ ਸਰੂਪ ਰੂਪੀ ਉਹੀ ਤਾਂ ਗਏ ਆਰਾਮੇ ਪਾਈ ਠਾਕੁਰ ਮਾਨੇ ਇਸੇ ਪ੍ਰਧਾਨੀਏ ਠਾਕੁਰ ਨੇ ਆਪਦੇ ਕਰਕੇ ਮੰਨ ਲਏ ਪਰਮੇਸ਼ਵਰ ਨੇ ਉਹ ਪ੍ਰਧਾਨ ਮੁਖੀ ਹੈ ਪੰਜਾਂ ਦੁਕਾਰਾਂ ਨੂੰ ਰੋਕ ਕੇ ਹਰ ਸੇਤੀ ਰੰਗ ਰਾਤੇ ਖਰੀਦੇ ਸਾਕ ਪ੍ਰੇਮ ਰੰਗ ਚ ਹਰ ਵਕਤ ਮਨ ਬਾਣੀ ਸਿੱਧ ਕਰਕੇ ਰੰਗੇ ਹੀ ਰਹਿੰਦੇ ਹਨ ਹਰ ਰਸ ਹੈ ਅਗਹਾਈ ਸਹਿਜ ਸਮਾਈ ਖਰੀਦੇ ਪ੍ਰੇਮ ਰਸ ਵਿੱਚ ਜਿਹੜੇ ਰਜੇ ਹੈ ਉਹ ਸਹਿਜ ਸ਼ਾਂਤੀ ਪੁਰੂਖ ਪ੍ਰਵੇਸ਼ਿਤ ਕਮਾਈ ਉਹ ਬੇਦ ਹੋ ਗਏ ਮਰ ਗਏ ਘਟ ਘਟ ਰਮਈਆ ਜੱਟ ਉਹਨਾਂ ਨੇ ਸਤ ਸੰਗਜੀ ਘਟਾਂ ਘਟਾਂ ਕੇ ਚਾਰ ਖਾਣੀਆਂ ਦੇ ਰਮਈਆ ਪ੍ਰਵੇਸ਼ ਨੂੰ ਜਾਣਿਆ ਘਟ ਸਰੀਰਾਂ ਦੇ ਅੰਦਰ ਘਟਾਂ ਤਾਂ ਕਰਨ ਹਿਰਦਿਆਂ ਦੇ ਅੰਦਰ ਤੇਰੀ ਸੱਜਣਾਂ ਸਾੰਤ ਸੇ ਸੁਖੀਏ ਕੋਈ ਸੱਜਣ ਹੈ ਇਹ ਨਰਿੰਦਰ ਸਰ ਸੰਪੂਰਨ ਗਿਆਤ ਰੰਮਚਾਰ ਹੈ ਉਹ ਜਿਨ੍ਹਾਂ ਨੂੰ ਸਾਸ਼ ਗ੍ਰਾਸ ਵੀ ਮਿਲਦਾ ਸ਼ਾਂਤ ਵੀ ਉਹ ਹੋ ਹੈ ਆਤਮ ਆਨੰਦ ਕਰਕੇ ਸੁਖੀਏ ਤਤਵੇਤੇ ਵੀ ਉਹ ਹੈ ਠਾਕੁਰ ਆਪਣੇ ਭਾਣੇ ਓ ਠਾਕੁਰ ਸੋਮੀ ਅਕਾਲਪੁਰ ਖਾ ਆਪਣੇ ਨੂੰ ਭਾਗੇ ਚੰਗੇ ਲੱਗਦੇ ਐ ਜਿਹੜੇ ਮਾਰਦੇ ਭਾਣੇ ਨੂੰ ਮੰਨਦੇ ਹਨ ਆਪਣੇ ਨੂੰ ਬਹੁ ਨਾਨਕ ਜਿਨ ਹਰ ਪ੍ਰਭ ਦਿੱਠਾ ਸਬਦ ਗੀ ਨਾਨਕ ਦੇਵ ਜੀ ਫਰਮਾਉਂਦੇ ਹਨ ਜਿਨਨ ਘਰੀ ਪ੍ਰਭੂ ਅਕਾਲ ਪੁਰਖ ਨੂੰ ਵੇਖਿਆ ਹੈ ਦਿਨ ਕੈ ਸਦਗੁਰ ਬਾਣੀ ਉਹਨਾਂ ਤੋਂ ਸੈਂਕੜੇ ਕੁਰਬਾਰੀ ਕੁਰਬਾਨ ਬਲਿਹਾਰ ਜਾਂਨੇ ਹੈ ਸਲੋਕ ਦੇ ਅੰਧਾਰੀ ਅੰਧ। ਇਹ ਸੰਗਤ ਸਿੰਘ ਜੀ ਦੇ ਜਿਹੜੀ ਹੈ ਅੰਧਾਰੀ ਅਗਿਆਨੀਆਂ ਦੀ ਅੰਧ ਅਗਿਆਨੀਆਂ ਦੀ ਅਵਿਗਿਆਦੀ ਹਨੇਰੇ ਕਰਕੇ ਦਿਹਰੀ ਹੋ ਰਹੀ ਹੈ। ਕੂੰ ਨਾਮ ਦੀ ਹੂਣੀ ਆ ਜੋ ਮਾਰੇ ਦਾ ਨਾਮ ਨਹੀਂ ਜਪਦੀ ਉਸ ਨੂੰ ਈ ਖਾਲੀ ਹੈ ਨਾਨਕ ਸਫਲ ਜਨਮ ਉਹਨਾਂ ਦਾ ਗੁਰੂ ਸਾਹਿਬ ਜੀ ਕਹਿੰਦੇ ਨੇ ਸਫਲਾ ਜਨਮ ਹੈ ਕੈ ਕਟੂਠਾ ਸੱਚ ਧੰਨਾ ਬੇ ਕਟੇ ਰਦੇ ਕੇ ਸਕੇ ਤਰੀ ਮਾਲਕਾਕਾਰ ਫੁਕ ਬਸ ਗਿਆ ਹੈ ਸ਼ਾਂਤ ਦਨ ਖੰਨੀਆਂ ਵੰਨੀਆਂ ਉਹਨਾਂ ਤੋਂ ਖੰਨੀਆਂ ਟੁਕੜੇ ਟੁਕੜੇ ਵੰਨੀਆਂ ਜਾਵਾ ਹੋ ਜਾਮ ਜਿਨ ਮੇਰਾ ਹਰਿ ਪ੍ਰਭ ਮੀਠਾਰਾਂ ਜਿਨਾਂ ਨੇ ਮੇਰੇ ਹਰੀ ਪ੍ਰਭ ਦੇ ਦਰਸ਼ਨਾਂ ਨੂੰ ਦੇਖਿਆ ਰਾਮ へ ਭਾਈ ਜਨ ਚਾਖ ਅਗਾਣੇ ਮਹਾਰਾਜ ਦੇ ਜਨ ਹੈ ਮਹਾਰਾਜ ਦੇ ਨਾਮ ਨੂੰ ਚੱਖ ਕੇ ਧਾਰਨ ਕਰਕੇ ਆਤਮ ਤਪਸੀ ਕਰਕੇ ਅਗਾਣੇ ਰਜ ਗਏ ਹਨ ਹਰ ਹਰ ਅੰਮ੍ਰਿਤ ਮੀਠਾਰਾਂ ਜਿਹੜਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਹੈ ਉਹ ਮਿੱਠਾ ਪਿਆਰਾ ਲੱਗਾ ਉਹਨਾਂ ਨੂੰ ਹਰ ਮਨ ਹੈ ਮਿੱਠਾ ਪ੍ਰਭੂ ੂਠਾ ਜਿਨ੍ਹਾਂ ਦੇ ਨਾਮ ਅ ਪ੍ਰਸੰਨ ਹੋਏ ਐ ਉਹਨਾਂ ਦੇ ਹਰੀਆ ਨਾਮ ਮਨ ਚ ਮਿੱਠਾ ਲੱਗਾ ਹੈ ਅਮੇ ਉਹ ੂਠਾ ੂਠਾ ਭਏ ਉਹਨਾਂ ਦੇ ਅੰਦਰ ਕੇ ਆਨੰਦ ਮਨ ਚ ਵਸ ਗਿਆ ਸੁਖ ਤੇ ਸਹਿਤ ਹੋ ਗਏ ਦੁਖ ਨਾਸ ਭਰਮ ਦੇ ਨਾਸਤਨ ਤੇ ਉਹਨਾਂ ਦੇ ਜਮਨ ਬੰਦੇ ਦੁਖ ਨਾਸ ਹੋ ਗਏ ਸੇਧ ਭਰਮ ਕਰਤਬ ਪਰਮਾਤਮਕ ਜੋ ਪੰਜ ਪ੍ਰਕਾਰ ਦੇ ਕਰਮ ਹੈ ਉਹ ਨਾਸ਼ ਹੋ ਗਏ ਤਨ ਸਰੀਰ ਵਿੱਚੋਂ ਪਰਮ ਵਿਨਾਸ਼ ਤਨ ਤੇ ਤਨ ਤੋਂ ਪਰਮ ਪੰਜ ਪ੍ਰਕਾਰ ਦੇ ਨਾਸ਼ ਹੋ ਗਏ। ਕਾਪ ਜਗਦੀਸ਼ ਦੀਸ ਇਸ਼ਾ ਹੈ ਜੈ ਜੈ ਉਹ ਜਗਦੇ ਜੋ జగਦੇ ਈਸ਼ਰ ਰਾਜੇ ਹਨ ਉਹਨਾਂ ਦਾ ਈਸ਼ਰ ਪਾਤਸ਼ਾਹ ਪਰਮੇਸ਼ਰ ਜੋ ਹੈ ਈਸ਼ਰ ਸ਼ਿਵ ਜੀ ਵਰਨਾ ਵਿਸ਼ਨੂੰ ਆਦ ਕਹਿੰਦਾ ਵੀ ਈਸ਼ਰ ਸੁਆਮੀ ਹੈ ਜੋ ਉਹ ਵੀ ਜਾਇਆਕਾਰ ਕਰਦੇ ਹਨ ਜਪਦੇ ਹਨ ਮੋਹ ਰਹਿਤ ਵਿਕਾਰ ਥਾਕੇ ਉਹ ਜਮਨ ਪੰਜ ਪ੍ਰਕਾਰ ਦੇ ਈਸ਼ਵਰ ਜਿਹੜਿਆਂ ਨੂੰ ਉਹਨਾਂ ਦਾ ਵੀ ਉਹ ਜਗਤ ਸਾਰੇ ਦਾ ਵੀ ਈਸ਼ਰ ਹੈ ਸਾਰਿਆਂ ਦੇ ਈਸ਼ਰਾਂ ਦਾ ਈਸ਼ਰ ਉਹ ਵੀ ਜਾਇਆਕਾਰ ਕਰਦੇ ਹਨ ਮੋਹ ਰਹਿਤ ਵਿਕਾਰ ਥਾਕੇ ਉਹਨਾਂ ਦੇ ਮੋਹ ਹੰਕਾਰ ਮੋਹ ਜਿਹੜਾ ਸੀ ਅਗਿਆਨ ਦਾ ਅਦਾਰਿਵਤ ਅਦਾਰਾ ਇਹ ਮੋਹ ਤੇ ਵੀ ਰਹਿਤ ਹੋਗੇ ਵਕਾਰ ਕਾਮ ਕ੍ਰੋਧ ਆਜ ਤੂੰ ਹੀ ਠੱਗ ਤੋਗੇ ਮਿਟ ਗਏ ਪੰਜ ਤੇ ਸੰਗਤ ਚੰਕਾ ਪੰਜੇ ਦਿਸ਼ਾਂ ਤੋਂ ਵੀ ਸਬਦ ਸਰਸ ਰੂਪ ਅਸੰਤੋਂ ਵੀ ਇਹ ਸੰਗਦੋਸ਼ੀ ਜਿਹੜਾ ਇਹਨਾਂ ਟੁੱਟਿਆ ਨਵਰਤ ਹੋ ਗਿਆ ਬਹੁ ਨਾਨਕ ਤੈਨ ਖੰਨੀ ਐ ਬੰਨਾ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤੋਂ ਖੰਨੀ ਐ ਟੁਕੜੇ ਟੁਕੜੇ ਬੰਨ ਜਾਈਏ ਮਨ ਬਾਣੀ ਸਵੀਕਾਰ ਕੇ ਕੁਰਬਾਨ ਹੋ ਜਾਈਏ ਜਿਨ ਘਟ ਮੇਰਾ ਹਰ ਪ੍ਰਭੂ ਊਠਾ ਦਿਨਾਂ ਦੇ ਘਟ ਹਿਰਦੇ ਤੇ ਮੇਰਾ ਹਰੂ ਪ੍ਰਭੂ ਜੀ ਊਠਾ ਵਸਿਆ ਹੈ ਤਨੂਕ ਜੋ ਲੋੜੀਂਦੇ RAM ਸਾਥ ਸੰਗ ਦੀ ਜਿਹੜੇ RAM ਪਰਮੇਸ਼ਰ ਨੇ ਲੋੜੀਂਦੇ ਚਾਹੁੰਦਾ ਸੀ ਜਿਨ੍ਹਾਂ ਦੇ ਤਾਈ ਜਿਹੜੇ ਚਾਹੀਦੇ ਸੰ ਪਰਮੇਸ਼ਰ ਨੂੰ ਦੇਵਕ ਸੇਈ ਕਾਂਢਿਆ ਉਹ ਸੇਵਕ ਸੇਈ ਤਿੰਨਾਂ ਲੋਕਾਂ ਜੋ ਕਾਂਢਿਆ ਕਹੀ ਗਏ ਉਹ ਪਰਮੇਸ਼ਰ ਦੇ ਸੇਵਕ ਹੈ ਜਿਹੜੇ ਲੋੜੀਂਦੇ ਚਾਹੁੰਦੇ ਸੀ ਰਾਮ ਨੂੰ ਤੇ ਜਿਹੜੇ ਲੋੜੀਂਦੇ ਸਨ ਆਪ ਰਾਮ ਨੂੰ ਉਹ ਸੇਵਕ ਕਹੀਦੇ ਆ ਸੇ ਤਿੰਨਾਂ ਲੋਕਾਂ ਵਿੱਚੋਂ ਨਾਨਕ ਜਾਣੇ ਜਮਨੰਦਰ ਦੇ ਕਲੇਸ਼ਾਂ ਤੋਂ ਮੁਕਤ ਕਰ ਦਿੱਤਾ ਹੈ ਨਾਨਕ ਜਾਣੇ ਸਤ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਜਾਣਣਾ ਕਰੇ ਸਤਿ ਸਰੂਪ ਹੋ ਪਰਮੇਸ਼ਰ ਨਹੀਂ ਛੇ ਕਰਕੇ ਸਾਈ ਸੰਤ ਨਾ ਬਾਹਰ ਸੋਈ ਭਾਈ ਸੰਤਾਂ ਤੋਂ ਬਾਹਰ ਨਹੀਂ ਸੰਤਾਂ ਦੇ ਰਿਤੇਜ ਪਰਮੇਸ਼ਰ ਵੱਸਦਾ ਹੈ ਹਰ ਵਕਤ ਇਸ ਪ੍ਰਕਾਰ ਰਾਮਾਨੰਦ ਜੀ ਨੇ ਪੀਪੇ ਭਗਤ ਨੂੰ ਉਪਦੇਸ਼ ਦਿੱਤਾ ਸੀ ਕਿ ਮਹਾਰਾਜ ਸਾਹਿਬ ਸੰਤਾਂ ਦੇ ਨੇਤਰਾਜ ਵੱਸਦੇ ਹੈ ਕਿਉਂ ਜਾਣ ਕੇ ਨੇਤਰਾ ਨਾਲ ਵੈਰੂ ਦੇ ਬੇਸ਼ਨ ਕਰਦੇ ਹੈ ਕੋਈ ਮਹਾਰਾਜ ਸਾਹਿਬ ਸੰਤਾਂ ਦੇ ਚਰਨੋਂ ਵੱਸਦੇ ਹੈ ਉਹ ਸਾਰਿਆਂ ਦੀ ਧੂੜ ਬਣ ਕੇ ਰਹਿੰਦੇ ਉਹਨਾਂ ਚਰਨੀ ਲਾ ਕੇ ਜੀਵਾਂ ਦਾ ਉਧਾਰ ਹੁੰਦਾ ਹੈ ਨਾ ਰਸਨਾ ਸੰਤਾਂ ਦੀ ਰਸਨਾ ਤੇ ਵਸਦੇ ਹੈ ਪ੍ਰਭ ਜੀ ਬਸੇ ਸਾਧ ਕੀ ਰਸਨਾ ਉਹ ਹਰ ਵਕਤ ਮਹਾਰਾਜ ਦੇ ਗੁਣ ਗਾਉਂਦੇ ਹੈ ਅਭੇ ਮਹਾਰਾਜ ਸੰਤਾਂ ਦੇ ਹਿਰਦੇ ਚ ਵਸਦੇ ਹੈ ਉਹ ਵੱਡਿਆਂ ਭਾਗਾਂ ਵਾਲੇ ਅਚੇ ਤੁਸਰੂਪ ਨੂੰ ਬੁਝਦੇ ਆ ਹਿਰਦੇ ਕਰਕੇ ਕਿਉਂ ਚਾਹ ਥਾਈ ਪੀਪੇ ਨੂੰ ਸੰਤਾਂ ਦੇ ਵਸਿਆ ਪਰਮੇਸ਼ਰ ਕਿਉਂ ਪਹਿਲਾ ਉਪਦੇਸ਼ ਦਿੱਤਾ ਸੀ ਪੀਪੇ ਭਗਤ ਨੂੰ ਰਾਮਾਨੰਦ ਜੀ ਨੇ ਇਸ ਪ੍ਰਕਾਰ ਮਹਾਰਾਹ ਕਹਿੰਦੇ ਹੈ ਸਾਈਂ ਸੰਤਾਂ ਤੋਂ ਬਾਹਰ ਕੇ ਭਾਈ ਸੰਤਾਂ ਤੋਂ ਬਾਹਰ ਨਹੀਂ ਪਰਮੇਸ਼ਰ ਸੰਤਾਂ ਦੇ ਹਿਰਦਿਆਂ ਦੀ ਨਿਵਾਸ ਕਰਦਾ ਪ੍ਰਤੱਖ ਹੋ ਕੇ ਸਾਈਂ ਸੰਤਨ ਬਾਹਰ ਇਹ ਗਉਣੀ ਪਾਠ ਮੰਨੀਏ ਸੰਤਾਂ ਸੰਤਨਦਾਰਾ ਸੰਤਾਂ ਕੋਚਰਾ ਏਸ ਸਾਈਂ ਸਾਈਂ ਮਹਾਰਾਜ ਦੇ ਪਿਆਰਿਆ ਸੰਤਾਂ ਕੋਚਰਾ ਹੀ ਹੈ ਜੋ ਚਾਹੁੰਦੇ ਆ ਕੀਤਾ ਲੋਰ ਨੂੰ ਸੋਈ ਕਰਾਏ ਮੈਂ ਦਰ ਫੇਰ ਨਾ ਕੋਈ ਪਾਏਂਦਾ ਪਰ ਸੰਤਾਂ ਦੇ ਬਾਹਰ ਨਹੀਂ ਸਾਈਂ ਸਨਪ ਉਹਨਾਂ ਦੇ ਹਿਰਦੇ ਸਖਿਆਤ ਰਹਿੰਦਾ ਹੈ ਸ਼ਾਂਤ ਮਿਲ ਜਲ ਜਲ ਹੈ ਖਟਾਨਾ ਰਾਮ ਐ ਸੰਤ ਵੈਸ਼ਗੁਰੂ ਨਾਲ ਮਿਲੇ ਹੋਏ ਹਨ ਜਿਵੇਂ ਜਲ ਨਦੀ ਦਾ ਪਾਣੀ ਸਮੁੰਦਰ ਤੇ ਰਲ ਕੇ ਖਟਾਨਾ ਮਿਲ ਜਾਂਦਾ ਏ ਕੋਈ ਰੂਪ ਹੋ ਜਾਂਦਾ ਜਿਵੇਂ ਘੜੇ ਦਾ ਪਾਣੀ ਨਦੀ ਚ ਪਾ ਦਈਏ ਨਦੀ ਦਾ ਰੂਪ ਹੀ ਹੋ ਜਾਂਦਾ ਐਂ ਜਿਹੜੇ ਅੰਤ ਤੱਕ ਨੂੰ ਵੀ ਘੜੇ ਦਾ ਇਹ ਪਾਣੀ ਕਿ ਜੀਵ ਬਣਿਆ ਬੈਠਾ ਸੀ ਤੁੰਗ ਬਦਨਾ ਖਰਚੋ ਕਿ ਜਲ ਈਸ਼ਰਜੋ ਤਤਨਾ ਦਾ ਖਰਚ ਰੂਪ ਹੈ ਉਹਦੇ ਜੀ ਮਿਲ ਕੇ ਖਤਾਨਾ ਹੀ ਕੋਈ ਰੂਪ ਹੋ ਗਿਆ ਖਤਾਨਾ ਨਾ ਮਿਲਣ ਦਾ ਹੈ ਮਿਲ ਗਿਆ ਜਦ ਰਾਮ へਤਾਈ ਸੰਗ ਜੋਤੀ ਜੋਤ ਮਿਲਾਨਾ ਰਾਮ ਇਸ ਪ੍ਰਕਾਰ ਜੋਤੀ ਜੋ ਅਦਵਾਤ ਅਨੰਤ ਸਰੂਪ ਪਰਮੇਸ਼ਵਰ ਹੈ ਉਹਦੇ ਜੋਨੀਰੀ ਤਰਤਕ ਭਿੰਨ ਤਿੰਨ ਸਾਨੂੰ ਪਤੇ ਪਤੇ ਪ੍ਰਕਾਸ਼ ਨਹੀਂ ਆਈ ਹਰੇਕ ਦੇ ਅੰਤਾਂ ਕਰਨ ਨੂੰ ਵੱਖੋ ਵੱਖਰੀ ਪ੍ਰਕਾਸ਼ ਦੀ ਜੋਤ ਹੈ ਇਹਨੂੰ ਪਰਤਕ ਜੋਤ ਕਹੀਐ ਜੋ ਜੋਤੀ ਹੈ ਬ੍ਰਹਤ ਅਨੰਦ ਰੂਪ ਜੋ ਸਾਰਿਆਂ ਚ ਇੱਕ ਰਾਸ ਹੈ ਉਹ ਵਿੱਚ ਪਰਤਕ ਜੋਤ ਮਿਲਣਾ ਕੀਤਾ RAM ਹੈ ਤਾਈ ਸਮਾਏ ਪੂਰਨ ਪੁਰਖ ਕਰਤੇ ਉਹ ਸਮਾਏ ਪੂਰਨ ਜੋ ਸਾਰੇ ਆਕਾਸ਼ ਦੀ ਨਹੀਂ ਆਈਏ ਪੁਰਖ ਪਰਸ਼ਾਰਥ ਵਾਲਾ ਪੂ ਆਦ ਕੰਦ ਰੱਖਿਆ ਕਰਨ ਵਾਲਾ ਪੁਰਖ ਜੋ ਪੂਰਨ ਹੈ ਕਰਤਾ ਹੈ ਕਰਤਾ ਪੁਰਖ ਸਾਰਿਆਂ ਦੇ ਰਚਣ ਵਾਲੇ ਆਪ ਆਪਹ ਜਾਣੀ ਐ ਆਪਣੇ ਪੰਥ ਪਾ ਦੇ ਲਖਸਰ ਦੁਆਰਾ ਆਪ ਕੱਪ ਦਾ ਨਖਤਰੂਪ ਕਰਕੇ ਪ੍ਰਮਾਤਮ ਰੂਪ ਨੂੰ ਜਾਨਣਾ ਕਰੀਦਾ ਹੈ ਸਹਿ ਸੁਨ ਸਹਿਜ ਸਮਾਦ ਲਾਗੀ ਉੱਥੇ ਸਾਧ ਸੰਗ ਦੀ ਸਾਰੇ ਫੁਰਨੇ ਮੁੱਕ ਜਾਂਦੇ ਐ ਸੋਮ ਹੋਰ ਹੋ ਜਾਈਦਾ ਸਹਿ ਸ਼ਾਂਤ ਚਿਤ ਹੁੰਦਾ ਹੈ ਅਤੇ ਸਮਾਦੀ ਲੱਗ ਜਾਂਦੀ ਸੋਤੇ ਵਾਹਿਗੁਰੂ ਵਿੱਚ ਏਕੋ ਏਕ ਵਸਾਨੀ ਉੱਥੇ ਵੀ ਕੋਈ ਜੀਵ ਹੈ ਕੋਈ ਈਸ਼ਵਰ ਹੈ ਕਿਉਂ ਕੋਈ ਲੋਕ ਵਿੱਚ ਹੈ ਕੋਈ ਪਰਲੋਕ ਵਿੱਚ ਹੈ ਕੋਈ ਨਿਰਗੁਣਾ ਕੋਈ ਸਰਗੁਣਾ ਹੈ ਕਿਉਂ ਕਸ਼ਨ ਕਰੀਦਾ ਹੈ ਆਪ ਗੁਪਤਾ ਆਪ ਮੁਕਤਾ ਸਾभी ਅਗਿਆਨੀਆਂ ਨੂੰ ਗੁਪਤ ਹੋ ਰਿਹਾ ਹੈ ਆਪ ਹੀ ਬ੍ਰਹਮ ਗਿਆਨੀਆਂ ਨੂੰ ਸਖਿਆ ਤੇ ਮੁਕਤ ਕਰਨ ਵਾਲਾ ਆਪ ਹੀ ਗੋਤੂ ਮੇਰੇ ਕੋਲ ਹੈ ਆਪ ਵੀ ਮਗਰ ਬੰਨਵਾ ਤੇ ਸਰਗੁਣ ਸਰੂਪ ਦੀ ਹੈ ਆਪੇ ਆਪ ਵਖਾਨਾ ਆਪਣਾ ਆਪਣੀ ਤਪ ਬੇਤਿਆਂ ਨੂੰ ਉਸ ਰੂਪ ਦਾ ਕਸਮ ਕੀਤਾ ਹੈ ਬੀਬੀ ਕੰਡ ਕਰਕੇ ਨਾ ਬੈਠ ਬੁੱਧ ਕਾਲ ਬੈਜਾ ਦੇ ਬਸੇ ਹੋ ਕੇ ਆਪੇ ਆਪ ਵਖਾਨਾ ਆਪਣਾ ਆਪ ਸਤਿਗੁਰਾਂ ਨੇ ਸਿੱਖ ਦਿੱਤਾ ਹੈ ਕਸਮ ਕੀਤਾ ਹੈ ਨਾਨਕ ਬ੍ਰਹਮ ਭੈ ਗੁਣ ਬਿਨਾਸੀ ਕਿਉਂ ਸਰਗੁਣ ਜੀ ਕਹਿੰਦੇ ਗੁਣ ਗਿਆਨ ਜਿੰਨਾ ਨੂੰ ਬਖਸ਼ਿਆ ਹੈ ਉਨਹਰੇ ਧਰਮ ਪੰਜ ਪ੍ਰਕਾਰ ਦੇ ਸਤ ਪ੍ਰਕਾਰ ਦੇ ਭੈ ਸਾਰੇ ਨਾਸ਼ ਹੋ ਗਏ ਮਿਲ ਜਲ ਜਲ ਹੈ ਖਟਾਨਾ ਜਿਵੇਂ ਜਲ ਚ ਮਿਲ ਕੇ ਜਲ ਕੋਈ ਰੂਪ ਖਟਾਨਾ ਮਿਲ ਕੇ ਹੋ ਜਾਂਦਾ ਹੈ ਇਸ ਪ੍ਰਕਾਰ ਹੰਤਾ ਕਰਨ ਕੀ ਬਾਦੀ ਸਹਿਜ ਜਿਹੜਾ ਜੀਵ ਆਪਣੇ ਆਪ ਨੂੰ ਅਲਪਗ ਮੰਨਦਾ ਸੀ ਇਹ ਮਿਲ ਕਰਕੇ ਜਲ ਬ੍ਰਹਮ ਦੇ ਰੂਪ ਤਤਪਾ ਦੇ ਖਰਖਨ ਮਿਲ ਕੇ ਖਟਾਨਾ ਕੋਈ ਰੂਪ ਹੋ ਗਏ